ਪੀਟੀਵੀ ਸਾਹਿਬ ਜਿਹੜੇ ਕਾਰੋਏ ਕਿਤੇ ਪੀਟੀਵੀ ਸਾਹਿਬ ਇੱਕ ਮਿੰਟ ਜਿਹੜੇ ਆਰਡਰ ਸੀ ਇਹ ਪੀਟੀਵੀ ਸਾਹਿਬ ਇੱਕ ਮਿੰਟ ਕਿਹੜੇ ਆਰਡਰ ਸੀ ਬੇਨਤੀ ਪ੍ਰੋਪਰ ਕਰ ਲਈ ਫਿਰ ਉਹੀ ਕਰਨ ਲੱਗੇ ਆ ਨਹੀਂ ਇਹ ਨਹੀਂ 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 ਇੱਕ ਮਿੰਟ ਮੈਂ মিডিਏ ਸਾਹਮਣੇ ਤੁਹਾਨੂੰ ਪੁੱਛਣਾ ਚਾਹਣਾ ਜੇ ਤੁਸੀਂ ਬੇਨਤੀ ਨਹੀਂ ਕੀਤੀ ਤੇ ਤੁਸੀਂ ਟੌਣ ਕੀ ਆ ਕੇ ਜਨਾ ਨਹੀਂ ਮੈਂ ਆ ਨਾ ਮੈਂ ਦੱਸ ਨਹੀਂ ਨਹੀਂ ਜੀ ਤਨੀ ਤੁਸੀਂ ਕੀਤੀ ਉਸ ਜਨਾਬ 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 ਲੋਕਲ ਕਿਸੇ ਪੋਲੀਟੀਸ਼ੀਅਨ ਦੇ ਦਬਾਅ 'ਚ ਆ ਕੇ ਇਹ ਕਿੰਨੀ ਦਿਨ ਰਹਿ ਗਏ ਲੋਕਲ ਕਿਸੇ ਪੋਲੀਟੀਸ਼ੀਅਨ ਦੇ ਦਬਾਅ 'ਚ ਆ ਕੇ ਐਡਾ ਮੇਰਾ ਜਨਾਬ ਲੋਕਲ ਕਿਸੇ ਪੋਲੀਟੀਸ਼ੀਅਨ ਦੇ ਦਬਾਅ 'ਚ ਆ ਕੇ ਇਹ ਕੰਮ ਨਾ ਕਰੋ ਜਿਹੜੀਆਂ ਗੰਡਾ ਬੰਨੋਗੇ ਉਹ ਤੌਰ ਤੇ ਖੁੱਲਣੀਆਂ ਨਹੀਂ ਜਨਾਬ ਛੋਟੇ ਵਿੱਚ ਗੁੱਜੀ ਤੌਰ ਤੇ ਤੁਹਾਨੂੰ ਤੁਸੀਂ ਇਹ ਤੁਹਾਡੇ ਫਾਦਰ ਸਾਹਿਬ ਜਨਾਬ ਸਾਢੇ 4-5 ਵਜੇ ਹਨੇਰੇ ਦੇ ਵਿੱਚ ਕਦੀ ਕਿਸੇ ਨੂੰ ਢਾਉਂਦੇ ਦੇਖਿਆ ਕੋਈ ਗੱਲ ਨਹੀਂ ਤਕਹੀ ਹੈ ਨਾ ਸਾਰਿਆਂ ਨੂੰ ਪਤਾ ਕਿ ਚੜਿਆ ਤੁਸੀਂ ਸੂਰਜ ਚੜਨ ਤੋਂ ਪਹਿਲਾਂ ਜੇ ਛਿਬਲ ਤੋਂ ਬਾਅਦ ਸਾਰੀ ਸਿਨ ਨਸ਼ੇ ਦੇ ਦਸਕਰ ਹੈ ਜਿਹੜੇ ਨਸ਼ੇ ਦੇ ਦਸਕਰ ਹੈ ਜਿਹੜੇ ਨਸ਼ੇ ਦੇ ਤਸਕਰ ਹੈ ਫਰੀਦਕੋਟ ਦੇ ਸਿਆਸਤਦਾਨ ਕੀ ਉਹਨਾਂ ਦੇ ਘਰ ਟੱਠੇ ਹੈ ਦੱਸੋ ਮੈਨੂੰ ਪਿਛਲੇ ਦਿਨਾਂ ਦੇ ਵਿੱਚ ਕਿਹਨਾਂ ਪੀਏ ਫੜਿਆ ਗਿਆ ਪਿਛਲੇ ਦਿਨਾਂ ਦੇ ਵਿੱਚ ਕਿਹਨਾਂ ਪੀਏ ਫੜਿਆ ਗਿਆ ਉਹਦੇ ਖਾਤੇ ਚੈੱਕ ਕੀਤੇ ਜਾਣ ਉਹਦੇ ਖਾਤਿਆਂ ਦੇ ਵਿੱਚ ਕਿੰਨੇ ਪੈਸੇ ਉਰੇ ਪਰੇ ਹੋਏ ਜਿਹੜਾ ਖਾਲਸਾ ਮਨੀ ਐਕਸਚੇਂਜ ਵਾਲਾ ਆ ਉਹਦੇ ਕੋਲੋਂ ਪੈਸੇ ਕਿਧਰੋਂ ਬਾਹਰ ਗਏ ਕਿੰਦੇ ਖਾਤੇ 'ਚ ਗਏ ਕਿਨੇ-ਕਿਨੇ ਆਧਾਰ ਕਾਰਡ ਵਰਤੇ ਗਏ ਬੇਨਤੀ ਹੈ ਸਾਰੇ ਪ੍ਰਸ਼ਾਸਨ ਨੂੰ ਜੇ ਬੇਨਤੀ ਨਹੀਂ ਕੀਤੀ ਸੀ ਤੇ ਤੁਸੀਂ ਕਿਸ ਸਾਹ ਨਹੀਂ ਇੱਥੇ ਜਿਟਾਉਣ ਆ ਗਏ ਇੰਨਾ ਧੱਕਾ ਜਿਹੜਾ ਹੈ ਉਹ ਪ੍ਰਮਾਤਮਾ ਦੇਖਦਾ ਹੈ ਤੁਹਾਨੂੰ ਇਹ ਵਿਰੇ ਗੱਲਾਂ ਦੇਣੀਆਂ ਪੈਣਗੀਆਂ ਕੋਈ ਸੂਚਿਤ ਕੀਤਾ ਤੁਹਾਨੂੰ ਪਹਿਲੇ ਗਿਆ ਗਿਆ ਕੀ ਕਰ ਕੋਈ ਸੂਚਨੀ ਕੀਤਾ ਗਿਆ ਇੱਕ ਪੈਸੇ ਦੀ ਸੂਚਿਤ ਨਹੀਂ ਕੀਤਾ ਗਿਆ ਸਵੇਰੇ 4:30 ਵਜੇ ਇੱਥੇ ਆਉਂਦੇ ਆ ਸਵੇਰੇ 4.5 ਆਗੇ ਐ ਧੱਗਾ ਕਰਦਾ ਮੈਂ ਵੀ ਸਰਕਾਰ ਦਾ 파ਟ ਹੈ ਮੈਨੂੰ ਲੱਗਦਾ ਕੁਝ ਸਿਆਸਤਦਾਨਾਂ ਨੂੰ ਮੇਰੀ ਚੜ੍ਹਾਈ برداشت ਨਹੀਂ ਹੋ ਰਹੀ ਉਹਨਾਂ ਨੂੰ ਇਹ برداشت ਨਹੀਂ ਹੋ ਰਿਹਾ ਵੀ ਇਹਨੂੰ ਕੋਈ ਕੋ ਸਿਸਟਮ ਨਾ ਮਿਲ ਜੇ ਕੋਈ ਅਹੁਦਾ ਨਾ ਮਿਲ ਜੇ ਮੈਂ ਪਰ ਲੋਕਾਂ ਨਾਲ ਆਪਣੇ ਨਾਲ ਪਬਲਿਕ ਇੰਟਰਸਟ ਦੇ ਵਿੱਚ ਵਾਦਾ ਕਰਦਾ ਜਿਹੜਾ ਮੈਡੀਕਲ ਦਾ ਰੋਲ ਹੈ ਜਾਂ ਕੋਈ ਵੀ ਰੋਲ ਹੈ ਮੈਂ ਉਹਨਾਂ ਤੋਂ ਪਿੱਛੇ ਨਹੀਂ ਹਟੂੰਗਾ ਪਿਛਲੇ ਦਿਨਾਂ ਦੇ ਵਿੱਚ ਮੇਰੇ ਤੇ ਦਬਾਅ ਜਰੂਰ ਪਾਇਆ ਗਿਆ ਤੇ ਤੁਸੀਂ ਆਪਦੀ ਐਪਲੀਕੇਸ਼ਨਾਂ ਵਾਪਸ ਲਾਓ ਜਾ ਸਾਡੇ ਨਾਲ ਪੈਸਿਆਂ ਦੀ ਸਮਝੌਟ ਕਰੋ ਜੇ ਆਪਾਂ ਹੀ ਇਸ ਗੱਲ 'ਚ ਨਹੀਂ ਪੈਂਦੇ ਤਾਂ ਇਹਦਾ ਮਤਲਬ ਕੀ ਹੈ ਵੀ ਇਹ ਧੱਕਾ ਕਰਨਗੇ ਸਵੇਰੇ 4:30 ਵਜੇ ਮੈਨੂੰ ਇੱਕ ਗੱਲ ਦੱਸੋ ਤੁਸੀਂ ਵੀਡੀਓ 'ਤੇ ਖੜੇ ਹੋ ਕਿਸੇ ਨੇ ਰਾਤ ਬਰਾਕੇ 4:30 ਵਜੇ ਆ ਕੇ ਕਿਸੇ ਦੇ ਘਰ ਆਏ ਹੈ ਦੱਸੋ ਮੈਨੂੰ ਜਿਹੜੇ ਨਸ਼ਾ ਤਸਕਰਾਂ ਦੀ ਜੀ ਰਮਾਣਾ ਸਾਹਿਬ ਤੁਸੀਂ ਗੱਲ ਕਰਦੇ ਹੋ ਉਹ ਸਾਰੇ ਫਰੀਦਕੋਟ ਨੂੰ ਪਤਾ ਹੈ ਕੀਦਾ ਪੀਏ ਨਸ਼ੇ 'ਚ ਵੜਿਆ ਗਿਆ ਹੈ ਨਸ਼ਾ ਪੀਂਦਾ ਨਹੀਂ ਵੜਿਆ ਗਿਆ ਵੇਚਦਾ ਵੜਿਆ ਗਿਆ ਕੀ ਹੁੰਦਾ ਘਟ ਅਠਿਆ ਕੀ ਹੁੰਦੇ ਖਾਤੇ ਚੈੱਕ ਹੋਏ ਕੀ ਹੁੰਦੇ ਪੈਸੇ ਕਿੱਥੇ ਆਏ ਕਿੱਥੇ ਹੋ ਗਏ ਚੈੱਕ ਹੋਏ ਇਹ ਸਡੂਲ ਕਾਰਵਾਈ ਹੋ ਰਹੀ ਹੈ ਐਦਾ ਕੀ ਜਵਾਬ ਕਿਸ ਤਰ੍ਹਾਂ ਦਿੱਤਾ ਜਾਵੇ ਜਵਾਬ ਇਹਦਾ ਪ੍ਰੋਪਰ ਦਿੱਤਾ ਜਾਊਗਾ ਪ੍ਰੋਪਰ ਇਹਦਾ ਇੱਕ ਮੈਂ ਹੀ ਨਹੀਂ ਕਹੂੰਗਾ ਚਲੋ ਮੈਨੂੰ ਇਹ ਗੱਲ ਪਤਾ ਹੈ ਵੀ ਪਬਲਿਕ ਇੰਟਰਸਟ ਦੇ ਵਿੱਚ ਜਦੋਂ ਕਿਸੇ ਦੀ ਮੈਡੀਕਲ ਕਿਸੇ ਬਾਤ ਦੀ ਬਾਤ ਤੀਆਂ ਹਵਾ ਲੱਗਣ ਗਿਆ ਮੈਂ ਤਾਂ ਇਹ ਜਰ ਲੂੰਗਾ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਹਫ਼ਤੇ 10 ਦਿਨਾਂ ਦੇ ਵਿੱਚ ਵਿਜੀਲੈਂਸ ਦੀ ਇਨਕੁਆਰੀ ਦੀ ਕਿਉਂ ਨਾ ਜਿਹੜਾ ਤੁਹਾਡਾ ਇਸ ਗੱਲ ਦਾ ਸਵਾਲ ਹੈ ਵੀ ਇਸ ਗੱਲ ਦਾ ਜਵਾਬ ਕਿਸ ਰੂਪ ਕੀ ਦਿੱਤਾ ਜਾਊਗਾ ਵਿਜੀਲੈਂਸ ਦੀ ਇਨਕੁਆਰੀ ਤੋਂ ਬਾਅਦ ਦਿੱਤਾ ਜਾਊਗਾ ਤੁਹਾਡੀ ਪ੍ਰਾਈਵੇਟ ਹੈ ਤੇ ਸਾਨੂੰ ਪੱਤਰਕਾਰ ਨੂੰ ਰੋਕਿਆ ਜਾ ਰਿਹਾ ਵੀ ਤੁਸੀਂ ਕਵਰੇਜ ਨਹੀਂ ਕਰ ਸਕਦੇ ਵੀ ਇਹ ਧੱਕਾ ਵੀ ਕੋਈ ਚੀਜ਼ ਹੈ ਉਹ ਧੱਕਾ ਕਰਨਗੇ ਤਾਂ ਹੀ ਕਾਮਯਾਬ ਹੋਣਗੇ ਜੇ ਧੱਕਾ ਹੀ ਨਾ ਕਰਨਗੇ ਤਾਂ ਕਾਮਯਾਬ ਕਿਵੇਂ ਹੋਣਗੇ ਜੇ ਉਹ ਧੱਕਾ ਹੀ ਨਾ ਕਰਨਗੇ ਤਾਂ ਕਾਮਯਾਬ ਕਿਵੇਂ ਹੋਣਗੇ ਮੈਂ ਇੱਕ ਗੱਲ ਹੋਰ ਕਹਿਣਾ ਚਾਹੂੰਗਾ ਕਿ ਮੈਂ ਹਿੰਦੂ ਰਿਲੀਜੀਅਨ ਦੇ ਨਾਲ ਖਤਰੀ ਬੰਦਾ ਹੈ Hindu ਬੰਦਾ ਹੈ ਕਿ ਮੈਨੂੰ ਤਾਂ ਦਬਾਇਆ ਜਾ ਰਿਹਾ ਹੈ ਇਹੋ ਜੀ ਕਾਰਵਾਈ ਤੁਸੀਂ ਕਿਸੇ ਹੋਰ ਰਿਲੀਜਨ ਦੇ ਹੁੰਦੀ ਵੇਖੀ ਹੈ ਨੇਰੇ ਦੇ ਵਿੱਚ ਰਾਤ ਬਰਾਤੇ ਤੁਸੀਂ ਕਿਤੇ ਇਹ ਜੀ ਕਾਰਵਾਈ ਹੁੰਦੀ ਦੇਖੀ ਹੈ ਦੱਸੋ ਮੈਨੂੰ ਇਹ ਗੱਲ ਤੁਹਾਡੇ ਨਾਲ ਹੋਰ ਵੀ ਥਾਵਾਂ ਬਣੀਆਂ ਨੇ ਕਈ ਥਾਵਾਂ ਨੇ ਸਾਰਾ ਭਾਈ ਜੀ ਆ ਸਾਰਾ ਮੈਂ ਕਹਿੰਦਾ 500 ਕਿਲੋਮੀਟਰ ਚੈੱਕ ਕਰ ਲਓ ਸਾਰੀਆਂ ਥਾਵਾਂ ਬਣੀਆਂ ਕੋਈ ਬੰਦਾ ਉਧਰ ਕਿਉਂ ਨਹੀਂ ਗਿਆ ਜੀ ਜੇ ਅਸੀਂ ਆਵਾਜ਼ ਚੱਕਦੇ ਆਂ ਇਹਦਾ ਮਤਲਬ ਜੇ ਆਵਾਜ਼ ਚੱਕਣਾ ਗੁਨਾਹ ਹੋ ਗਿਆ ਤੁਸੀਂ ਪਹਿਲੇ ਜ਼ਿਕਰ ਕੀਤਾ ਹੈ ਗਿਆ ਫਰੀਦਪੁਰ ਤੋਂ ਕੋਰਕੂਰੇ ਤੱਕ ਜੇ ਤੁਸੀਂ ਨਿਗਾ ਮਾਰੋਗੇ ਤਾਂ ਬਿਲਕੁਲ ਜਿਵੇਂ ਤੁਸੀਂ ਗੱਲ ਕਹੀ ਹੈ ਉਹ ਸਾਰੇ ਨਜਾਇਜ਼ ਹੈ ਸਾਰੇ ਨਜਾਇਜ਼ ਕਬਜ਼ੇ ਹੈ ਸਾਡੀ ਤੋਂ ਗਲਤੀ ਹੋ ਗਈ ਅਸੀਂ ਸੀਐਲਯੂ ਲੈ ਲਿਆ ਗਵਰਨਮੈਂਟ ਤੋਂ ਚੇਂਜ ਲੈਂਡ ਆਫ ਯੂਜ਼ ਲੈ ਲਿਆ ਇਸ ਰੋਡ ਤੇ ਮੈਂ ਸਮਝਦਾ ਸਾਡੇ ਨਾਲ ਹੀ ਆ ਜਿਹੜੀ ਹੋਟਲ ਦੀ ਦਾਸਤਾਨ ਦੀ ਬਿਲਡਿੰਗ ਹੈ ਇਹਨਾਂ ਕੋਲ ਤਾਂ ਸੀਐਲਯੂ ਵੀ ਹੈ ਨਹੀਂ ਆ ਜਿਹੜੇ ਡੀਟੀਪੀ ਸਾਹਿਬ ਇੱਥੇ ਖੜੇ ਸੀ ਇਸ ਗੱਲ ਦਾ ਜਵਾਬ ਦੇਣ ਭੱਜੇ ਕਿਉਂ ਭੱਜੇ ਕਿਉਂਕਿ ਇਹਨਾਂ ਨੂੰ ਪਤਾ ਵੀ ਸਾਨੂੰ ਸਵਾਲਾਂ ਦੇ ਜਵਾਬ ਨਹੀਂ ਆਉਣੇ ਠੀਕ ਹੈ ਇਹ ਬਣਾਏ ਹੋਏ ਹੈ ਬਿਲਡਿੰਗਾਂ ਬਣਾਈਆਂ ਹੁਣ ਕੋਈ ਕਾਰਵਾਈ ਨਹੀਂ ਹੁੰਦੀ ਫੇਰ ਤੁਹਾਡਾ ਅਗਲਾ ਪ੍ਰਸ਼ਨ ਮੈਂ ਤੁਹਾਨੂੰ ਦੱਸਦਾ ਮੈਂ ਪਬਲਿਕ ਇੰਟਰਸਟ ਦੇ ਵਿੱਚ ਲੋਕਾਂ ਲਈ ਬੋਲਦਾ ਰਵਾਂਗਾ ਮੈਂ ਹਫ਼ਤਾ 10 ਦਿਨ ਮੈਡੀਕਲ ਦੇ ਵਿੱਚ ਜਿਹੜਾ ਲੋਕਾਂ ਲਈ ਰੌਲਾ ਪਾਇਆ ਉਸ ਗੱਲ ਦੀ ਹਫ਼ਤਾ 10 ਦਿਨ ਵੇਟ ਕਰਾਂਗਾ ਵੀ ਉਸ 'ਚ ਸਰਕਾਰ ਕੀ ਕਦਮ ਲੈਂਦੀ ਹੈ ਕੀ ਚੋਰਾਂ ਨੂੰ ਡੱਕਿਆ ਜਾਂਦਾ ਹੈ ਜਾਂ ਨਹੀਂ ਡੱਕਿਆ ਜਾਂਦਾ ਚੋਰਾਂ ਦੇ ਨਾਲ ਜਿਹੜੇ ਪੋਲੀਟੀਸ਼ੀਅਨ ਲੱਗੇ ਐ ਉਹਨਾਂ ਨੂੰ ਡੱਕਿਆ ਜਾਂਦਾ ਜਾਂ ਨਹੀਂ ਰੱਖਿਆ ਜਾਂਦਾ ਉਸ ਤੋਂ ਬਾਅਦ ਇਸ ਗੱਲ ਦਾ ਫੈਸਲਾ ਲਓ ਕੀ ਹੁੰਦਾ ਤੁਹਾਨੂੰ ਅੰਜਾਮ ਹੋਗੋ ਤੇ ਮੈਂ ਪਹਿਰੇ ਬੋਲਣ ਦਾ ਕੋਈ ਗੱਲ ਨਹੀਂ ਅੰਜਾਮ ਹੈ ਨਾ ਜਿਹੜੇ ਅੰਜਾਮ ਹਰੇਕ ਨੂੰ ਭੁਗਤਨੇ ਪੈਣੇ ਬਸ ਸਮੇਂ ਦੀ ਗੱਲ ਸਮੇਂ ਦੇ ਵਿੱਚ ਪਹਿਲਾਂ ਆਈ ਸੀ ਪਹਿਲਾਂ ਹੀ ਇਹ ਗੱਲ ਕਹੇਤੀ ਸੀ ਤੁਸੀਂ ਕਿ ਮੇਰੇ ਨਾਲੇ ਤੱਕਾ ਹੋਊਗਾ ਜੇ ਕਰਨਗੇ ਤਾਂ ਕਰਦਾਂ ਮੈਂ ਪਰ ਆਪਦਾ ਜਿਹੜਾ ਕੰਮ ਆ ਉਹ ਇਸੇ ਤਰ੍ਹਾਂ ਜਦੋਂ ਪਿਛਲੇ ਦਿਨਾਂ ਦੇ ਵਿੱਚ ਮੈਨੂੰ ਪੈਸੇ ਵੀ ਆਫਰ ਹੋ ਗਏ ਮੈਂ ਨਾ ਮੰਨਿਆ ਮੈਨੂੰ ਸਮਝਾ ਵੀ ਲਿਆ ਹੁਣ ਤਾਂ ਉਹਨਾਂ ਕੋਲੇ ਤਰੀਕਾ ਇਕੱਲਾ ਡਰਾਉਣ ਦਾ ਹੀ ਰਹਿ ਗਿਆ ਤੁਸੀਂ ਮੈਨੂੰ ਸਾਰੇ ਫਰੀਦਕੋਟ ਵਾਸੀ ਇੱਕ ਗੱਲ ਦੱਸੋ ਜੇ ਤੁਸੀਂ ਸਾਰੇ ਸਹਿਮਤ ਹੋ ਮੇਰਾ ਤਾਂ ਨੁਕਸਾਨ ਹੋ ਗਿਆ ਜੇ ਤੁਸੀਂ ਮੈਨੂੰ ਕਹੋ ਤਾਂ ਮੈਂ ਮੈਡੀਕਲ ਵਾਲਾ ਜਿਹੜਾ ਜਾਂਚ ਹੋ ਰਹੀ ਹੈ ਉਹਦੀ ਐਪਲੀਕੇਸ਼ਨ ਵਾਪਸ ਲੈ ਲੂੰਗਾ ਪਰ ਮੈਂ ਇਨਾਂ ਲੋਕਾਂ ਨੂੰ ਚੋਰਾਂ ਨੂੰ ਸਬਕ ਸਿਖਾ ਕੇ ਰ੍ਹਾਂਗਾ ਕਿੰਨਾ ਨੁਕਸਾਨ ਹੋਇਆ ਕਿੰਨੇ ਨੁਕਸਾਨ ਪੈਸਿਆਂ ਦੇ ਵਿੱਚ ਨਹੀਂ ਨੁਕਸਾਨ ਦਿਲ ਦੀ ਗਹਿਰਾਈ ਦਾ ਹੋਇਆ ਹੈ ਪੈਸਿਆਂ ਦਾ ਕੋਈ ਨੁਕਸਾਨ ਨਹੀਂ ਹੁੰਦਾ ਰਮਨਾਨਾ ਸਾਹਿਬ ਪੈਸੇ ਜ਼ਿੰਦਗੀ ਦੀ ਹੱਥ ਦੀ ਮੈਲ ਹੈ ਕਮਾਏ ਜਾਣਗੇ ਪਰ ਜੋ ਨੁਕਸਾਨ ਇਹਨਾਂ ਨੇ ਜਿਵੇਂ ਉਹ ਕੀਤਾ ਆਪਦੀ ਉਹ ਸਾਰੀ ਉਮਰ ਮੇਰੇ ਦਿਲ ਚ ਰੜਕਦਾ ਰਹੂ